ਕਰਮੰਦਾਂ ਜਿਹੜਾ ਮੁਸਲਿਮ ਕੋਟਰਾ ਆਇਆ ਸੀ ਉਹ ਮਾਦੀਦਲ ਵੱਲੋਂ ਬੁਲਾਇਆ ਗਿਆ ਤਾਂ ਜਿਹੜਾ ਪਤਕਾਰ ਇਹਨਾਂ ਦਾ ਕਬੜਾ ਚਾਰ ਹੈ ਹਾਂਜੀ ਜਿਹੜਾ ਉਧਰ ਗੁਰਦਾਰੇ ਆਇਆ ਸੀ ਕਦੇ ਵੀ ਆਇਆ ਉਹ ਉਹ ਕਾਲੀ ਦੰਦ ਦਾ ਹੀ ਹੈ ਅੱਜ ਵੀ ਕੱਲ ਵੀ ਆਇਆ ਸੀਗਾ ਪਰਸੋਂ ਜਦੋਂ ਗੁਰਦਾਰੇ ਚ ਉੱਤਰ ਵੀ ਆਇਆ ਕਾਨੂੰਨ ਦਾ ਬੋਲੀ ਆਪਾਂ ਮੈਨੂੰ ਐ ਦੱਸੋ ਕਿ ਇਹਦਾ ਤੁਹਾਨੂੰ ਪਤਾ ਕੀ ਇੱਕ ਇੱਕ ਤਾਂ ਸਾਰੇ ਤੁਸੀਂ ਮੇਰੇ ਬਾਰੇ ਬੋਲਦਾ

ਦੂਜੇ ਬੰਦੇ ਤੇ ਇਲਜ਼ਾਮ ਲਾ ਦੋ ਪਬਲਿਕ ਨੇ ਤੇ ਕਿਹਾ ਸੱਚੀ ही बोल ਲੋਕਾਂ ਦਾ ਸੱਚੀ ਬੋਲਦਾ ਮੈਂ ਆਪਣੇ ਬਰਤਿਆਂ ਨੂੰ ਬਲਾਉ ਮੈਂ ਕਰਦਾ ਪਹਿਲਾਂ ਕੋ ਕਾਡਨ ਕੀ ਉਹ ਵੀਡੀਓ ਕੰਮ ਕਰਕੇ ਕਿਹਾ ਕਿ ਮੈਂ ਬਾਰ-ਬਾਰ ਆਈ ਕਿਹਾ ਮੈਂ ਇੱਥੇ ਨਾ ਆਉਂਦਾ ਕੋਈ ਆਉਂਦਾ ਕੋਈ ਇਹ ਰਹਿ ਬਾਕੀ ਪਾਉਂਗੇ ਤੁਸੀਂ ਹੂਕ ਕਹਿ ਦੋ ਵੀ ਭਾਈ ਕੁੜੀ ਨੇ ਸਾਡੇ ਕੰਡਾਂ ਦੀ ਸੜਕ ਅਬ ਦੇ ਤਸੀਲਾਂ ਦੇ ਮੈਂ ਤਾਂ ਇੱਥੇ ਸਾਰੇ ਠੀਡੀ ਮੂਲ ਬਿਆਨ ਦਿੰਦੀ ਹਾਂ ਤਾਂ ਕਿ ਤਸੀਲਾਂ ਦੇ ਵਿੱਚ ਮੇਰੇ ਨਾਲ ਕਿਸੇ ਵੱਲ ਲੈਣ ਦੇ ਪਿੱਛੇ ਜੇ ਤਾਂ ਇੱਡੀ ਮੇਰੀ ਵੀਡੀਓ ਵਾਇਰਲ ਹੋਈ ਆ ਸਾਰਾ ਠੀਡੀ ਸਭਿਆਚਾਰ ਕਿ ਮੇਰੇ ਲੋਕ ਕਹਿੰਦੇ ਨੇ ਵੀ ਬੁਲਾਣੀ ਕੋਠੀ ਤੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈ ਇਹਦਾ ਸੁਚੇਤ ਕਰਿਓ ਮੈਨੂੰ ਦੋਸਤੋ ਕੋਈ ਪੈਸੇ ਮੰਗਦਾ ਆ ਉਸਰਾ ਨੂੰ ਮੂਲ ਕਿਹਾ ਹੋਇਆ 70 ਸਾਲਾਂ ਦਾ ਪਿਛਲੀਆ ਪਾਰਟੀ ਵਾਲੇ ਵਿੱਚ ਣੀ ਹੋਣੀ ਇਹਨਾਂ ਦੇ ਕੁੰਝੋਂ ਨਿਕਲੀਆਂ ਇਹ ਚੀਜ਼ਾਂ ਸਮਝੋ ਇਹ ਵੀਡੀਓਆਂ ਦਾ ਬਕਰੰਤ ਅੰਗਲਾ ਆਇਆ ਉਹ ਤੇਰਾ ਆਉਂਦਾ ਹੈ ਜੇ ਮੈਂ ਤੇ ਤੋਂ ਹੋਣਾ ਹੈ ਹਨਨ ਜਪਾ ਲੜਾ ਪਰ ਇਹ ਤਾਂ ਗੁਰਪਰਵ ਨੂੰ ਕਿਹਾ ਉਹ ਜਿਹੜਾ ਉਹਦਾ ਜੀ ਨੂੰ ਕਹਿੰਦੇ ਵੀ ਇਹ ਕਾਲੀ ਦੇਵ ਦਾ ਪੱਤਰਕਾਰ ਆ ਤੇ ਉਹਨੇ ਤੁਹਾਨੂੰ ਇਹ ਕਿਹਾ ਵੀ ਆਹ ਬੋਲੋ ਸਮਝਿਆ ਨਹੀਂ ਵੀ ਦਿਓ ਨੇ ਕਿਹਾ ਆਪਾਂ ਇਹ ਜੀ ਗੱਲਾਂ ਚਾਹੀਦਾ ਹੁੰਦਾ ਆਪਾਂ ਕਿਸੇ ਬਾਰੇ ਮੈਂ ਕਹਿੰਦੀ ਹਾਂ ਵੀ ਆਪਾਂ ਪੰਜਾਬੀ ਬੰਦੇ ਆ ਆਪਾਂ ਤਿੰਨ ਵਾਰ ਤੇ ਜਿਹੜੇ ਕੋਲੋਂ ਮੰਤਰੀ ਨਾਲ ਮੱਥਾ ਲਾਉਣ ਵਾਲੇ ਬੰਦੇ ਤੁਸੀਂ ਕਿਸਾਨ ਹੋ ਪੰਡਾਰ ਅਸੀਂ ਆਪਦੀਆਂ ਅੱਖਾਂ ਵੀ ਜਾਂਦੇ ਨੇ ਇਹ ਗੱਲ ਵੀ ਹੈ ਗੱਲ ਵੀ ਆਏ ਕੋਲੋਂ ਮੈਂ ਆਹ ਹੱਥ ਨਹੀਂ ਬਣਾ ਵੀ ਸੋਚਣਾ ਚਲੋ ਹੁਣ ਤਾਂ ਤੁਸੀਂ ਇਹਦੇ ਚ ਆ ਕੇ ਕੁਝ ਬੋਕ ਰਹੇ ਹੋ ਮਸਾਲਾ ਜਿਸ਼ਾਤੇ ਮੁੰਡੇ ਉੱਤੇ ਬੋਲ ਰਹੇ ਹੋ ਜਿਹੜਾ ਨਾਲ ਹਰ ਦਿਨ ਤੋਂ ਬੱਲੇ ਮਿਲਦਾ ਰਹਿੰਦਾ ਚਲੋ ਹਾਂ ਕੋਈ ਨੰਬਰ ਆਉਂਦਾ ਕੋਈ ਕੁਝ ਨਹੀਂ ਕਰਿਆ ਬਸ ਇਹ ਕੀ ਹੈ ਇਹ ਮੋਲ ਦੇ ਨਾਲ ਤੇ ਭਾਤੇ ਵੱਜਦਾ ਸਿਸਟਮ ਹੈ ਥੋੜੇ ਬਿੰਦੂ ਨਾਲ ਹੈ ਭਾਤੇ ਪਿੰਦਾਂ ਤੇ ਤੁਹਾਹਾ ਹਸਰਤ ਦਾ ਤੁਹਾਡੇ ਚੱਕੀ ਦਾ ਹੁੰਦਾ ਹੈ ਹੈ ਚੱਕਰ ਦਾ ਮੁੰਡਾ ਨਾ ਦੱਸਿਆ ਜਿਹੜਾ ਪਹਿਲਾਂ ਤੁਹਾਨੂੰ ਉਸ ਦਾ ਚਾਲਨ ਦੇ ਉਹ ਤੋਂ ਦੋ 20

ਉਹਨਾਂ ਨੂੰ ਅਨੁਭਵ ਕੋਈ ਪੂਰੇ ਪੈਰਿੰਗ ਨਾਲ ਆਏ ਹਾਂ ਇਹਦੇ ਮੀਡੀਆ ਦੇ ਨਾ ਕਿਸੇ ਨੇ ਬੁਲਾਇਆ ਨਹੀਂ ਮਨੂ ਜੀ ਥੋੜੇ ਨਾਲ ਉਹ ਮੇਰੀ ਰੱਬ ਦੇ ਬਾਦ ਨਹੀਂ ਹੁੰਦੀ ਆ ਉਹ ਨਾ ਕਵੀਨ ਤੋਂ ਆਉਗਾ ਠੀਕ ਹੈ ਨਾ ਮੈਂ ਵੀ ਥੋੜਾ ਨਾਲ ਮੇਰੀ ਸੰਭਤੀ ਜਿਆਦਾ ਕਰਨੀ ਹੈ ਜੇ ਕੋਈ ਆਪੀ ਨੂੰ ਉਹ ਆਪੀ ਮੈਂ ਦੁਬਾਰਾ ਉਹਨਾਂ ਨਾਲ ਉਹਨਾਂ ਨਾਲ ਕੋਈ ਸਹਾਉ ਕਰਨੇ ਇਹਨੂੰ ਹਰਪੀ ਤੋਂ ਮੇਰਾ ਨਾਲ ਮਰ ਕਰਕੇ ਮਾਰਨ ਕੋਲ ਜੇ ਕਰਤ ਜਿੰਦਰ ਮੇਰੀ ਤੇ ਉਹ ਬਚਾ ਲਵੋ ਕਿ

ਉਹਨਾਂ ਤੋਂ ਉਹ ਦਸੂਰ ਮਟਵਾਰੀ ਜਿਹੜਾ ਤੁਸੀਂ ਨਾਲ ਲਏ ਸੀ ਉਹਨੂੰ ਮੁੜੇ ਕਰਨਾ ਸੀ ਹੁਣ ਤੁਸੀਂ ਇਹ ਕਹੋਗੇ ਕਿ ਉਹਨਾਂ ਦੇ ਅਸਰਾਂ ਨੂੰ ਸਾਰੀ ਨੌਕਰੀ ਖਾਣਾ ਆਪਣੀ ਸੜਕ ਨਾ ਹੋਵੇ ਇਸ ਦਾ ਖਰਾਬ ਹੁੰਦਾ ਤੇ ਇਹਦੇ ਸਿਸਟਮ ਠੀਕ ਵੀ ਨਹੀਂ ਹੋ ਸਕਦਾ ਜਦੋਂ ਪਬਲਿਕ ਸਰਕਾਰ ਨੂੰ ਖੁੱਲ ਕੇ ਦੱਸਣ ਲੱਗੀ ਨਾ ਵੀ ਇਹ ਫੋਟੋ ਜਿਹੜੀ ਹੋ ਗਈ ਹੈ ਇਸ ਤੋਂ ਖਤਮ ਹੋ ਜੂਗੀ ਅਸੀਂ ਆਪਣੇ ਵੱਲੋਂ ਕਿਹਾ ਹੋਇਆ ਉਹ ਲੋਕ ਤੇ ਅਸਰਾਂ ਦੇ ਆਪਸ ਚ ਤਾਲਮੇਲ ਕੀ ਰੱਖਦੇ ਤੁਸੀਂ ਲੱਗ ਰਹੀ ਸੀ ਆਨਲਾਈਨ ਜਿਹੜਾ ਉਹ ਮਾਦੋਂ ਲਈ ਕਰ ਲੋ ਜਿਹੜਾ ਤੁਸੀਂ ਕਰਨ ਲੱਗੇ ਨਾ ਉਹ ਨਾਲ ਨਾਲ ਆਨਲਾਈਨ ਹੋ ਕੇ ਆਪੇ ਖਤਮ ਹੋ ਜਾਣਾ ਹੈ ਇਹ ਆਨਲਾਈਨ ਕਰਨ ਦੀ ਖਤਮ ਹੋਣਾ ਬਸ ਤਰ੍ਹਾਂ ਕਰ ਰਹੇ ਅਸੀਂ ਇਹ ਕਰ ਰਹੇ ਅਸੀਂ ਕਿ ਵੈਸੇ ਤਾਂ ਇਹਨਾਂ ਨੂੰ ਕਹੇ ਕਿ ਨਾ ਲੋਕਾਂ ਨੂੰ ਹੀ ਜੋੜੀ ਲੱਗੇ ਆਪਦੇ ਨਾਲ ਲੋਕਾਂ ਨੇ ਹੀ ਸਮਝਣਾ ਵੀ ਜੇ ਤੁਸੀਂ ਦਾ ਪੈਸੇ ਖੜੇ ਹੈ ਪਰ ਇਹ ਖਦਸਨ ਲਈ ਇਹ ਕਰ ਰਹੇ ਨਾ ਪਰਾਣਾ ਬੰਦਾ ਰਿਹਾ ਕੇ ਵੰਦਾ ਪਰਾਣਾ ਬੰਦਾ ਕੇ ਵੰਦਾ ਤੇ ਨਾਲ ਵੀ ਇਦਾਂ ਦੇ ਇੰਤਜ਼ਾਮ ਨਾਲ ਆਪਣੀ ਗੁਰਮਣੀ ਸੁਣੀਏ ਕਿਸੇ ਨੂੰ ਅਹਰ ਕਹਿ ਲਗਾਵਾ ਉਹਦਾ ਕਰਮਾਂ ਦਾ ਫਾਲ ਸੰਗ ਇਹਦਾ ਜਿਹੜੀ ਰੱਬ ਦੀ ਜਿਹੜੀ ਹੈ ਬਹੁਤ ਧੀਰ ਹੈ ਉਹ ਸਾਨੂੰ ਕਿਸੇ ਨੂੰ ਦਿਲ ਦਿਖਾਉਣ ਦਾ ਹੱਕ ਜਾਂਦਾ ਜਿਹੜਾ ਪੈਂਦਾ ਤੇ ਮੈਂ ਪ੍ਰਮਾਤਮਾ ਕੀ ਅਰਦਾਸ ਕਰਦੀ ਆਂ ਕਿ ਮੈਂ ਠੀਕਾ ਕਿਸੇ ਦਾ ਕੋਈ ਪੁਛਾਉ ਨਹੀਂ ਕੋਈ ਨਹੀਂ ਤੁਸੀਂ ਜਿਹੜਾ ਕਹਿੰਦੇ ਹੋ ਤੇ ਫਾਲਾ ਦਾ ਕੀ ਮੈਨੂੰ ਲੱਗਦਾ ਕੀ ਕਰਦੇ ਹੋ ਮੈਂ ਕਹਿੰਦੀ ਆਂ ਵੀ ਨਾ ਲੋਕਾਂ ਦੀ ਤੇਰੇ ਤੋਂ ਨੁਸਾਨ ਹੋਵੇ ਨਾ ਪ੍ਰਮਾਤਮਾ ਦੀ ਤੇਰੇ ਤੋਂ ਨੁਸਾਨ ਹੋਵੇ ਫਾਲਾ ਇਹਦਾ ਕੀ ਨਾ ਤੋਂ ਗਰੇ ਤੋਂ ਸਮਾਨ ਅਗਲੇ ਵਾਰ ਵੀ ਡਾਟਾ ਬੰਦ ਸਹਿਤੀ ਨੂੰ ਵੀ ਹੋਰੀ ਆਤਰ ਨੂੰ ਪੈਰਾਂ ਤੋਂ ਨਾਲ ਦਾ ਜਦੋਂ ਉਸੇ ਵੀ ਕਿ ਆਏ ਵੀ ਆਪ ਉਹਦੇ ਜੇ ਮੈਂ ਨਾ ਇੰਕਲਾਬੀ ਬਣਾਉਂਦੀ ਬਹੁਤ ਮੱਜ ਆਉਂਦਾ ਕਿ ਅਗਲੇ ਉਹ ਵੀ ਇਸ ਤਰ੍ਹਾਂ ਦੀ ਪਤਾਈ ਹੋਵੇ ਚਲ ਸਿਰਫ ਐਵੇਂ ਕਿਸੇ ਨਾੜੇ ਫੰਡੋ ਆਪਾਂ ਕੱਢਦੇ ਹਾਂ ਨਾ ਕੱਢ ਪਾਉਂਦਾ ਹਰੇ ਨਾ ਤੇ ਕਲੀਆਂ ਦੇ ਨਾ ਹੀ ਘਾਟ ਨਹੀਂ ਦੇਖੋ ਸਹਿਲਾ ਕੋਈ ਤੁਹਾਨੂੰ ਚੁੱਲੂ ਵਾਲਾ ਨਹੀਂ ਆਉਂਦਾ ਜੀ ਨਵੇਂ ਪਹਿਲਾਂ ਹੈ 20 ਸਾਲ ਆ ਗਏ ਜੀ ਸਾਡਾ 20 ਸਾਲ ਹੋ ਗਏ ਤੁਸੀਂ ਜਿੱਦ ਨੂੰ ਮੱਥੀ ਆਇਓ ਵੱਡਾ ਮੌਗਮ ਰੱਖੋ ਅਸੀਂ ਸਾਤੋਂ ਬੁਲੇ ਹੋ ਗਏ ਜੀ ਸਾਢੇ ਪੰਜ ਕਰ ਲਾਓ ਹੋਏ ਜੇ ਉੱਪਰ ਦਾ ਜਹਾਰਾ ਜੋ ਬੋਲ ਲਿਆ ਜੀ ਅਸੀਂ ਮਾਣੂ ਦਾ